ਲੈ ਸੱਜਣੋ, ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਰਾਜੂ ਕੋਲੋਂ ਦੋ ਤਾਂ ਪਾਲਕ ਬੱਚੇ ਦਿਖਾ ਦਾਂਗੇ ਤੇ ਦੋ ਤੋਕੜਾਂ ਗੱਬਣਾ ਬੜਾ ਦਿਖਾ ਦਾਂਗੇ। ਇੱਕ ਤਾਂ HF ਚੰਗੇ ਰਿਕਾਰਡ ਵਾਲੀ ਤੇ ਇੱਕ ਮੱਲੋ ਨਾ ਤੁਹਾਨੂੰ ਪੰਜਾਬ ਵਾਲੀ ਜਰਸੀ ਦਿਖਾ ਦਾਂਗੇ। ਤਾਜੀ ਦਾ ਛੱਬੀ ਸਤਾਈ ਕੇਜੀ ਦਾ ਮਿਲਕ ਰਿਕਾਰਡ ਆ ਗਿਆ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਟੋਟਲ ਚਾਰ ਨਗ ਦਿਖਾਵਾਂਗੇ। ਜਰਸੀ ਦਾ ਸਪੈਸ਼ਲ ਕੰਮ ਹੁੰਦਾ ਬਾਈ ਦਾ। ਆ ਯਾਰ ਰਾਜੂ ਉਰਲੇ ਬੰਨੇ, ਹੋਰ ਕਿਵੇਂ ਆ?
ਵਧੀਆ ਵਧੀਆ ਜੀ, ਜਮਾ ਚੜ੍ਹਦੀ ਕਲਾ।
ਚੜ੍ਹਦੀ ਕਲਾ? ਨੰਬਰ ਦੱਸ ਦੇ ਤੇਰਾ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ, ਅਠਾਨਵੇਂ ਜ਼ੀਰੋ ਛੱਤੀ ਤੇ ਜ਼ੀਰੋ ਅਠਵੰਜਾ ਅਠਾਸੀ। ਤੇ ਆ ਜੋੜੀਏ ਦੇ ਦਾਂਗੇ ਕਿਸੇ ਭਰਾ ਨੂੰ ਹੈ, ਜੇ ਕਿਸੇ ਨੇ ਦੋਨੀ ਲੈਣੇ ਨੇ।
ਹਾਂਜੀ। ਹਾਂ ਜੀ, ਹਾਂ ਹਾਂ ਜੀ।
ਤੇ ਸ਼ੁਰੂਆਤ ਕਿਹੜੇ ਪਾਸੋਂ ਕਰੀਏ ਫਿਰ?
HF ਤੋਂ ਕਰ ਲੈਨੇ।
HF ਤੋਂ ਕਰ ਲਈ।
ਹਾਂ,
ਲਾਸਟ ਤੇ ਲੱਭੀ ਇੱਧਰ ਮਾਰ ਕੈਮਰਾ, ਜਰਸੀ ਦਿਖਾਵਾਂਗੇ ਵੱਡੀ ਤੋਹਫਾ। ਤੇ ਹੋ ਜਾ ਸਾਈਡ ਨੂੰ ਹੁਣ ਇੱਕ ਵਾਰੀ ਆ ਬੈਠ ਤੇ ਮਾਰ ਦੇ ਕੈਮਰਾ, ਬਿਊਟੀ ਚੈੱਕ ਕਰਾ ਦੇ ਬੱਚੀ ਦੀ। ਫੁੱਲ ਬਰੀਡ ਚ ਆ ਗਈ। ਸੂਆ ਕਿਹੜਾ ਸੂੰਦੀ ਅੱਗੇ?
ਇਹ ਤੀਜਾ ਸੂਗੀ।
ਤੀਜਾ ਓਰੀਜਨਲ।
ਹਾਂਜੀ।
ਪਹਿਲਾ ਵਪਾਰੀ ਆ ਜਿਹੜੇ ਦਾ ਤੀਜਾ ਕਹਿੰਦੀ ਤਾਂ ਦੂਜੇ ਦੀ ਮੁੱਕ ਜਾਂਦਾ ਕੰਮ ਆ ਕੇ।
ਨਹੀਂ, ਤੀਜਾ ਸੂਗੀ।
ਆ ਤੀਜਾ ਬਾਈ ਕਹਿੰਦਾ ਸੂੰਦੀ ਆ। ਪਤਾ ਕਿਹੜੇ ਸੀਮਨ ਦੀ ਆਪ?
ਸੀਮਨ ਦਾ ਨਹੀਂ ਪਤਾ।
ਠੀਕ ਆ ਗੱਲ। ਗੱਬਣ
ਗੱਬਣਾ HF ਤੋਂ ਆ, ਸੈਗ ਦੇ ਸੀਮਨ ਤੋਂ।
ਸੈਗ ਦੇ ਸੀਮਨ ਤੋਂ।
ਹਾਂਜੀ,
ਕਿੰਨੇ ਟਾਈਮ ਦੀ ਗੱਬਣ ਹੋ ਗਈ ਬਾਈ?
ਤਿੰਨ ਮਹੀਨੇ।
ਪੂਰੇ ਤਿੰਨ ਦੀ।
ਹਾਂਜੀ, ਚੈੱਕ ਪਾਸ।
ਚੈੱਕ ਪਾਸ ਤੋਰ ਦੇ ਖੋਲ ਕੇ। ਤੇ ਬਾਕੀ ਸੱਜਣੋ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਦੁੱਧ ਦਿੰਦੀ ਆ ਰਾਜੂ ਕੋਲ?
ਹਾਂ ਜੀ, ਛੇ ਸੱਤ ਕਿਲੋ ਹੈਗਾ।
ਕਿੰਨਾ ਦੁੱਧ ਹੈ? ਹੈਗਾ ਛੇ ਸੱਤ ਕਿਲੋ।
ਹਾਂਜੀ।
ਇਹ ਕਿਵੇਂ ਗੱਬਣ ਲੇਟ ਬਣੀ ਆ ਜਾਂ ਕਿਵੇਂ?
ਗੱਬਣ ਗਰਮੀ ਸੀਗੀ ਤੇ ਉਦੋਂ ਫਿਰ ਟੀਕਾ ਭਰਾਇਆ ਨਹੀਂ।
ਠੀਕ ਹੈ, ਠੀਕ ਆ, ਉਹਦੇ ਕਰਕੇ ਲੇਟ ਹੋ ਗਈ।
ਹਾਂ,
ਤਾਜੀ ਦਾ ਦੁੱਧ ਕਿੰਨਾ?
ਤਾਜੇ ਦਾ ਤੀਹ ਬੱਤੀ ਕਿਲੋ, ਤੀਹ ਬੱਤੀ ਕਿਲੋ।
ਕਿੰਨਾ? ਤੀਹ ਤੋਂ ਬੱਤੀ ਕੇਜੀ।
ਹਾਂ,
ਠੀਕ ਹੈ ਗੱਲ। ਤੇ ਗੱਬਣ ਕਿੰਨੇ ਕਿੰਨਵੇਂ ਮਹੀਨੇ ਦੱਸਿਆ ਇਹ?
ਇਹਨੂੰ ਤੀਜਾ ਲੱਗਿਆ ਹੋਇਆ।
ਲੱਗਿਆ ਪਿਆ ਹਨਾ।
ਹਾਂ ਹਾਂ
ਸਟਾਰਟਿੰਗ 'ਚ ਆਪਾਂ ਤਿੰਨ ਦੀ ਕਹਤਾ ਆ, ਤੀਜਾ ਬਾਈ ਕਹਿੰਦਾ ਲੱਗਿਆ ਪਿਆ, ਦੋ ਤੋਂ ਪਲੱਸ ਆ। ਸਟਾਰਟਿੰਗ 'ਚ ਬਾਈ ਨੇ ਤਿੰਨ ਦੀ ਬੋਲਤਾ। ਵੱਡੀ ਆ ਗਈ ਪੂਰੀ ਫੁੱਲ ਤੇ ਮਿਲਕ ਰਿਕਾਰਡ ਬਾਈ ਕਹਿੰਦਾ ਤੀਹ ਬੱਤੀ ਕੇਜੀ ਦਾ ਆ ਗਿਆ। ਤੇ ਪ੍ਰੈਗਨੈਂਟ ਮੱਲੋ ਹੋਈ ਆ ਲੇਟ। ਤੇ ਕੁਆਲਿਟੀ ਤੁਹਾਡੇ ਸਾਹਮਣੇ ਆ, ਨਸਲ ਬਰੀਡ ਕੱਦ ਕੋਈ ਸੱਜਣ ਛੋਟਾ ਨਾ ਮੰਨ ਲਏ ਵੀ ਯਾਰ ਵੀਡੀਓ 'ਚ ਵੱਡੀ ਲੱਗਦੀ ਆ, ਨੇੜੇ ਜਾਵਾਂਗੇ ਸਾਨੂੰ ਇਹ ਛੋਟੀ ਦਿਖੂਗੀ। ਵੱਡੀ ਆ, ਵੱਡੀ ਹੀ ਦਿਖੂਗੀ ਉਹ ਨੇੜੇ ਆਉਂਗੇ ਤੁਸੀਂ।
ਹਾਂ ਜੀ,
ਆ ਜੇ ਬੈੜ ਭਰਦੀ ਆ ਤੇ ਮੰਨ ਲਓ, ਕਿਉਂਕਿ ਦੁੱਧ ਹੁਣੇ ਡਰਾਈ ਹੋ ਜੂਗੀ, ਚੰਗੀ ਰੈਡੀ ਹੋ ਜੂ ਜਾ ਕੇ।
ਹਾਂ ਜੀ, ਫੁੱਲ।
ਇੱਥੋਂ ਲੱਭੀ ਬਿਊਟੀ ਕਰਾ ਦੇ ਚੈੱਕ, ਉੱਤੋਂ ਬਿਲਕੁਲ ਸਟੇਟ, ਲੈਗ ਸਕੋਰ ਦੀ ਮਜ਼ਬੂਤ ਪੂਰੀ। ਤੇ ਰਾਜੂ ਪੈਸੇ ਕਿੰਨੇ ਲਵਾਂਗੇ ਅੱਜ ਇਹਦੇ? ਜਮੀ ਜਾਇਜ਼ ਯਾਰ।
ਅੜਤਾਲੀ ਹਜ਼ਾਰ ਰੁਪਈਆ, ਅੜਤਾਲੀ ਹਜ਼ਾਰ
ਹੈ ਅੜਤਾਲੀ ਚ ਛੋਟ ਛੱਪਾ ਕੋਈ ਕਰ ਦਾਂਗੇ ਮਾਨਤਾਨ।
ਕਰ ਦਾਂਗੇ। ਹਾਂ ਹਾਂ, ਠੰਡੀਆਂ ਉਹ ਮਸ਼ੀਨ ਤੇ ਲੱਗੀ ਹੋਈ ਆ।
ਠੰਡੀ ਆ ਉਦਾਂ ਸੁਭਾਅ ਦੀ। ਠੀਕ ਆ, ਇੱਥੋਂ ਲੱਭੀ ਇਹਦਾ ਕੱਦ ਦਾ ਆਈਡੀਆ ਕਰਾ ਦੀ, ਛੋਟੀ ਨਾ ਕੋਈ ਸੱਜਣ ਮੰਨ ਲੇ, ਫੁੱਲ ਵੱਡੀਆਂ 'ਚ ਹੀ ਆ ਗਈ।
ਹਾਂ ਹਾਂ, ਮਸ਼ੀਨੀ ਚਵਾਈ ਤੇ ਆ।
ਮਸ਼ੀਨੀ ਚਵਾਈ ਤੇ ਆ। ਠੀਕ ਆ, ਹੱਥੀ ਤਾਂ ਨਹੀਂ ਕਰਾਉਂਦੀ?
ਨਹੀਂ, ਹੱਥੀਂ ਮਾੜਾ ਮੋਟਾ ਹਿਲਦੀ ਆ, ਪਰ ਉਹ ਮਸ਼ੀਨ ਤੇ ਲੱਗੀ ਹੋਈ ਆ ਸ਼ੁਰੂ ਤੋਂ ਹੀ।
ਓਕੇ ਠੀਕ ਆ, ਉਹ ਸਟਾਰਟਿੰਗ ਤੋਂ ਮਸ਼ੀਨ ਤੇ ਆ।
ਹਾਂ, ਮਸ਼ੀਨ ਤੇ ਆ।
ਠੀਕ ਆ ਗੱਲ। ਹਾਂ, ਉਹ ਬਾਈ ਕਹਿੰਦਾ ਮਸ਼ੀਨ ਵਾਲਾ ਸੱਜਣੀ ਸੰਪਰਕ ਕਰ ਲੇ, ਹੱਥੀਂ ਵਾਲਾ ਲੈ ਜਾਊਗਾ ਤਾਂ ਉਹ ਭਰਾ ਆਪਦੇ ਰਿਸਕ ਤੇ ਲੈ ਜੇ, ਹਨਾ।
ਹਾਂ
ਹੱਥੀ ਚਵਾਈ ਵਾਲਾ ਸੱਜਣਾ ਆਪਦੇ ਰਿਸਕ ਤੇ ਲੈ ਜੇ। ਤੇ ਹੁਣ ਮਾਰਦੇ ਆ ਬੱਚੀ ਦੇ ਕੈਮਰਾ, ਫੇਸ ਤੇ ਮਾਰਨੀ ਲੱਭੀ ਕੈਮਰਾ ਓਏ।
ਪਿਓਰ ਜਰਸੀ ਚ ਹੀ ਆ ਗਈ। ਉਮਰ ਕਿੰਨੀ ਕੁ ਰਹੂਗੀ ਜੀ?
ਹਾਂ, ਪਿਓਰ। ਇਹਦੀ ਛੇ ਮਹੀਨੇ।
ਛੇ ਮਹੀਨੇ। ਤੇ ਉਹ ਨਾਲ ਵਾਲੇ ਬੱਚੇ ਦੀ?
ਹਾਂਜੀ, ਇਹਦੀ ਵੀ ਛੇ ਮਹੀਨੇ।
ਇਹਦੀ ਵੀ ਛੇ।
ਹਾਂਜੀ ਹਾਂਜੀ।
ਦੋਨਾਂ ਦੀ ਥਣ ਸਿੰਗਲ ਚਾਰ ਚਾਰ ਹੀ ਨੇ, ਫਾਲਤੂ ਤਾਂ ਨਹੀਂ?
ਸਿੰਗਲ ਚਾਰ ਚਾਰ। ਨਹੀਂ, ਫਾਲਤੂ ਕੋਈ ਵੀ ਨਹੀਂ।
ਪਤਾ ਤਾਂ ਨਹੀਂ ਆਪ ਕਿਹੜੇ ਸੀਮਨ ਦੇ ਨੇ ਕੁਛ?
ਨਹੀਂ, ਇਹ ਵਰਲਡ ਵਾਈਡ ਦੀ, ਉਹ ਵੀ ਵਰਲਡ ਵਾਈਡ ਦੀ ਆ।
ਠੀਕ ਹੈ। ਅਗਰ ਨਾਮ ਨੂੰ ਪਤਾ ਕੋਈ?
ਹਾਂਜੀ। ਇਹ ਉਹਦੀ ਆ ਇੱਕ ਨੌਕਆਊਟ ਦੀ ਆ, ਉਹ ਡੈਂਡੀ ਦੀ ਆ।
ਹਾਂਜੀ, ਉਹ ਦੰਡੀ ਦੀ।
ਹਾਂ, ਇਹਦੀ ਮਾਂ ਪ੍ਰੀਤ ਦੀ ਆ, ਉਹਦੀ ਹੈਗੀ ਆਈ ਚਾਲੀ ਇੱਕ ਛਿਆਲੀ ਦੀ,
ਠੀਕ ਹੈ। ਕਿੰਨਾ ਕਿੰਨਾ ਦੁੱਧ ਇਹਨਾਂ ਦੇ ਮਾਮਾ ਕੋਲੇ?
ਪੱਚੀ ਪਲੱਸ ਆ।
ਪੱਚੀ ਪਲੱਸ।
ਹਾਂਜੀ ਹਾਂਜੀ।
ਐਕਟਿਵ ਤਾਂ ਪੂਰੀਆਂ ਨੇ ਹਨਾ?
ਚੋਲੀ ਚੋਲੀ ਨਹੀਂ, ਜਮਾ ਹੀ ਨਹੀਂ ਹੈਗਾ ਪੂਰਾ।
ਥਣ ਤਾਂ ਨਹੀਂ ਫਾਲਤੂ ਹੈਗਾ ਦੋਨਾਂ ਚੋਂ ਕਿਸੇ ਦੇ ਹੈ? ਚਾਰ ਚਾਰ ਹੀ ਨੇ, ਗਾਰੰਟੀ ਰਹੂਗੀ।
ਸਿੰਗਲ ਚਾਰ, ਗਾਰੰਟੀ ਰਹੂਗੀ।
ਤੇ ਜੋੜੇ ਦਾ ਕੀ ਰੇਟ ਰਹੂਗਾ ਰਾਜੂ?
ਜੋੜੇ ਦਾ ਲੈਣ ਦੇਣ ਪੰਜਾਹ ਹਜ਼ਾਰ ਰੁਪਇਆ।
ਪੰਜਾਹ ਹਜ਼ਾਰ ਜੈਸ ਨੂੰ ਵਾਲਾ ਰੇਟ ਆ ਜੋੜੇ ਦਾ।
ਹਾਂਜੀ
ਬਾਈ ਕਹਿੰਦਾ ਪੰਜਾਹ ਰਹਿਣ ਵਾਲਾ। ਐਕਟਿਵ ਦਾ ਤੁਹਾਨੂੰ ਦੱਸੀਆਂ ਜਾਂਦੀਆਂ ਨੇ ਵੀ ਪੂਰੀਆਂ ਫੁੱਲ ਐਕਟਿਵ ਆ ਗਈਆਂ।
ਹਾਂ ਜੀ। ਮੇਲੇ 'ਚ ਬੱਚੀ ਨਾਮ ਲਊਗੀ ਲਊਗੀ ਗਾਹਾਂ ਨੂੰ।
ਠੀਕ ਆ। ਤੋਰੇ ਫੇਰੇ 'ਚ ਕਮੀ ਤਾਂ ਨਹੀਂ ਕੋਈ?
ਨਹੀਂ, ਜਮਾ ਹੀ ਨਹੀਂ ਕਮੀ, ਸੌ ਦੀਆਂ ਸੌ ਨੇ।
ਸੌ ਦੀਆਂ ਸੌ ਰਹਿਣਗੀਆਂ। ਆ ਜਾ ਲੱਭੀ ਹੁਣ, ਆ ਜਾ ਅਗਲੇ ਨੰਬਰ ਵਾਲੀ ਬੈਠ ਤੇ, ਤੇ ਆਹ ਬੈਠ ਤੇ ਮਾਰ ਕੈਮਰਾ, ਵੱਡੀ ਬੁੱਢੀ ਕਰਾ ਦੇ ਚੈੱਕ। ਪਿਓਰ ਪੰਜਾਬ ਵਾਲੀ ਆ ਗਈ। ਇਹ ਘਰ ਦੀ ਆ ਆਪਣੀ?
ਹਾਂਜੀ ਹਾਂ।
ਇਧਰਲੇ ਬੰਨਿਓ, ਇੱਧਰ ਮਾਰ ਦੇ ਲੱਭੀ ਕੈਮਰਾ। ਬੈਠਾਂ ਬਾਈ ਕੋਲ ਕਾਫੀ ਰੱਖੀਆਂ ਹੋਈਆਂ ਇਧਰਲੇ ਬੰਨੇ। ਇਹ ਘਰ ਦੀਆਂ ਬੈੜਾਂ ਚੋਂ ਆ ਗਈ। ਇਹ ਕਿੰਨੇ ਟਾਈਮ ਦੀ ਗੱਭਣ?
ਇਹ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਚੈੱਕ ਪਾਸ। ਇਹ ਸੀਮਨ ਪਤਾ ਕਿਹੜੇ ਦੀ ਹੈ?
ਇਹ ਉਹਦੀ ਆਈ ਏ ਬੀ ਐਸ ਦੇ ਸੀਮਨ ਦੀ ਆ।
ਠੀਕ ਹੈ ਗੱਲ, ਤੋਰ ਦੇ ਖੋਲ ਕੇ।
ਹਾਂ
ਤੇ ਬਾਕੀ ਇੱਥੇ ਤੋਂ ਕੁਆਲਿਟੀ ਕਰ ਲਿਓ ਚੈੱਕ। ਪਿਓਰ ਪੰਜਾਬ ਵਾਲੀ ਆ, ਚੰਗੇ ਸੀਮਨ ਦੀ ਆ, ਤਿੰਨ ਮਹੀਨਿਆਂ ਦੀ ਚੈੱਕ ਪਾਸ ਆ। ਦੁੱਧੋਂ ਡਰਾਈ ਆ ਹੁਣ ਇਹ?
ਹਾਂ, ਇਹ ਤੋਂ ਡਰਾਈ।
ਇਹਦਾ ਵੀ ਲੇਟ ਹੀ ਆ ਕੰਮ ਹਨਾ?
ਹਾਂ ਜੀ।
ਆ ਕੰਮ ਇਹਦਾ ਵੀ ਲੇਟ ਹੋ ਗਿਆ। ਤੇ ਕਿੰਨਾ ਦੁੱਧ ਚਵਾਇਆ ਜਮੀ ਰਾਜੂ ਚੋਣ ਵਾਲਾ ਆਪਣੇ ਘਰੇ?
ਇਹਨੇ ਸਤਾਈ ਅਠਾਈ ਕਿਲੋ ਚ ਆਇਆ।
ਚਵਾਇਆ ਹੋਇਆ, ਸ਼ਿਕਾਇਤ ਤਾਂ ਨਹੀਂ ਆਉਂਦੀ ਹੈ?
ਹਾਂ। ਨਹੀਂ, ਜਮਾ ਹੀ ਨਹੀਂ, ਜਮਾ ਹੀ ਨਹੀਂ ਭਰਾ,
ਪੱਚੀ ਮੰਨ ਕੇ ਲੈ ਜੇ ਭਰਾ ਕੋਈ।
ਕਿਵੇਂ ਮਰਜੀ ਯਾਰ।
ਆ ਥੋੜਾ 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 ਹੌਲੀ ਤੋਰ ਦੇ। ਇੱਥੋਂ ਇੱਥੋਂ ਮਾਰਦੀ ਲੱਭੀ ਕੈਮਰਾ, ਇਹ ਇੱਥੋਂ ਮਾਰਦੀ ਕੈਮਰਾ।
ਇਹ ਪਹਿਲਾਂ ਟਰਾਈ ਕਰਤੀ ਨਾ, ਤੀਹ ਤੋਂ ਬਾਹਰ ਚੱਲੂਗੀ।
ਸਤਾਈ ਕੇਜੀ ਦਾ ਮਿਲਕ ਰਿਕਾਰਡ ਆ ਗਿਆ। ਠੀਕ ਹੈ ਗੱਲ। ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ
ਹਾਂ,
ਆ। ਲੈ ਔਰਲੇ ਬੰਨੇ ਸੀਮਨ ਲੱਗਿਆ ਕਿਹੜਾ ਇਹਦੇ?
ਜੈਗੁਆਰ।
ਜੈਗੁਆਰ ਦਾ।
ਹਾਂ ਹਾਂ, ਨਾਰਮਲ।
ਇਹ ਕਿੱਦਾਂ ਨਾਰਮਲ ਹੀ ਆ? ਠੀਕ ਹੈ ਗੱਲ। ਆ ਨਾਰਮਲ ਲੱਗਿਆ ਬਾਈ ਕਹਿੰਦਾ, ਜੈਗੁਆਰ ਦੇ ਸੀਮਨ ਤੋਂ ਗੱਭਣ ਆ ਗਈ ਤੇ ਚੰਗਾ ਮਿਲਕ ਰਿਕਾਰਡ ਆ ਗਿਆ। ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ। ਥਣਾਂ ਦੀ ਗਾਰੰਟੀ ਦੇ ਦਾਂਗੇ?
ਹਾਂ, ਥਣਾਂ ਦੀ ਗਾਰੰਟੀ।
ਥਣਾਂ ਦੀ ਗਾਰੰਟੀ ਦੇ ਦਾਂਗੇ। ਭਾਰ ਬੋਝ ਵਾਲੀ ਤਾਂ ਤਕਰੀਬਨ ਇਹਨਾਂ 'ਚ ਕੋਈ ਸਮੱਸਿਆ ਗਾਵਾਂ 'ਚ ਆਉਂਦੀ ਨਹੀਂ, ਉਹ ਤਕਰੀਬਨ ਤਕਰੀਬਨ ਮੱਝਾਂ 'ਚ ਹੀ ਰਹਿੰਦੀ ਆ ਜ਼ਿਆਦੇ। ਇੱਥੋਂ ਲੱਭੀ ਸਾਈਡ ਤੋਂ ਕਰਾ ਦੀ ਚੈੱਕ। ਵੱਡੀ ਚੰਗੀ ਆ, ਚੰਗੇ ਕੱਦ ਕਾਠ 'ਚ ਆ ਗਈ। ਇਹ ਛੋਟੀ ਨਾ ਕੋਈ ਵੀ ਭਰਾ ਮੰਨ ਕੇ ਆ ਜੇ, ਥਣਾਂ ਦੀ ਗਾਰੰਟੀ ਰਹੂਗੀ, ਭਾਰ ਬੋਝ ਦੀ। ਤੇ ਇੱਕ ਬੇਨਤੀ ਜ਼ਰੂਰ ਕਰੂੰਗਾ, ਇਹ ਬੈਟ ਵੀ ਗੱਭਣ ਚੈੱਕ ਪਾਸ ਆ ਤੇ ਐਚ ਐਫ ਵੀ।
ਹਾਂ ਜੀ, ਗਾਰੰਟੀ। ਹਾਂ ਜੀ
ਬਾਈ ਦੇ ਘਰੀਂ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਲੈ ਜਾਓ ਹਨਾ।
ਹਾਂ, ਡਾਕਟਰ ਆਪਦਾ ਲਿਆਇਓ ਭਰਾ।
ਆ ਹੋ ਜਾ ਥੋੜਾ ਸਾਈਡ ਨੂੰ। ਇੱਥੋਂ ਫੇਸ ਤੇ ਮਾਰਦੀ ਲੱਭੀ ਕੈਮਰਾ। ਇਹ ਇੱਥੋਂ ਇਹਦੇ ਕੱਦ ਦਾ ਆਈਡੀਆ ਜਿਹਾ ਕਰਾ ਦੀ। ਇਹਦਾ ਰੇਟ ਕੀ ਰਹੂਗਾ ਰਾਜੂ?
ਇਹਦਾ ਪਚਵੰਜਾ ਹਜ਼ਾਰ ਰੁਪਈਆ।
ਇਹਦਾ ਪਚਵੰਜਾ ਤੇ ਉਹਦਾ ਅਠਤਾਲੀ।
ਹਾਂਜੀ, ਕਰ ਦਾਂਗੇ ਮਾਨਤਾਨ।
ਜੇ ਕੋਈ ਭਰਾ ਦੋਨੀ ਲੈਂਦਾ ਹੋ ਜੂ ਮਾਨਤਾਨ, ਜਾਂ ਜੇ ਕੋਈ ਚਾਰ ਹੀ ਲੈਂਦਾ ਉਦਾਂ ਦਾ ਹੋ ਜੂ?
ਹਾਂਜੀ, ਕਰ ਦਾਂਗੇ, ਕਰ ਦਾਂਗੇ। ਉਹ ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਨੰਬਰ ਬੋਲ ਦੇ ਤੇਰਾ। ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਹਾਂ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।